ਪੰਜਾਬ ਵਿੱਚੋਂ ਨਸ਼ਿਆਂ ਨੂੰ ਖਤਮ ਕਰਕੇ ਹੀ ਦਮ ਲਿਆ ਜਾਵੇਗਾ ਤੇ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਕੇ ਸਮੁੱਚੇ ਲੋਕਾਂ ਵਿੱਚ ਨਸ਼ਿਆਂ ਦੇ ਬੁਰੇ ਪ੍ਰਭਾਵ ਦਾ ਸੰਦੇਸ਼ ਦਿੱਤਾ ਜਾ ਰਿਹਾ ਹੈ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਵਿਧਾਇਕ Neena Mittal ਨੇ ਇੱਥੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਵੱਲੋਂ ਕੱਢੀ ਗਈ ਯੁੱਧ ਨਸ਼ਿਆਂ ਵਿਰੁੱਧ ਰੈਲੀ ਨੂੰ ਸੰਬੋਧਨ ਕਰਦਿਆਂ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ। ਅੱਜ ਉਸ ਦੇ ਤਹਿਤ ਐਸਡੀਐਮ ਸਾਹਿਬ ਦੀ ਅਗਵਾਈ ਵਿੱਚ Rajpura ਵਿੱਚ ਨਸ਼ਿਆਂ ਦੇ ਵਿਰੁੱਧ ਇੱਕ ਜੰਗ ਛੇੜੀ ਗਈ ਹੈ, ਜਿਹਦੇ ਵਿੱਚ ਅਲੱਗ-ਅਲੱਗ ਸਕੂਲਾਂ ਦੇ ਬੱਚੇ ਨੇ, ਕਿਉਂਕਿ ਮੈਂ ਕਹਿੰਦੀ ਹਾਂ ਵੀ ਬੱਚਿਆਂ ਦੀ ਪੁਕਾਰ, ਜਿਵੇਂ ਕਹਿੰਦੇ ਆ ਵੀ ਰੱਬ ਵੀ ਜਲਦੀ ਸੁਣਦਾ ਹੈ, ਤਾਂ ਜਿਹੜੇ ਵੀਰ ਨਸ਼ਾ ਕਰਦੇ ਨੇ, ਬੱਚਿਆਂ ਦੀ ਪੁਕਾਰ ਸੁਣ ਕੇ ਜ਼ਰੂਰ ਉਹ ਇਸ ਪਾਸੇ ਆਣਗੇ ਕਿ ਅਸੀਂ ਨਸ਼ਾ ਇੱਕ ਕੋਹੜ ਹੈ, ਨਸ਼ੇ ਨੂੰ ਛੱਡੀਏ, ਕਿਉਂਕਿ ਜੇ ਨਸ਼ਾ ਪੰਜਾਬ ਚੋਂ ਖਤਮ ਹੋਊਗਾ ਤਾਂ ਹੀ ਸਾਡਾ ਪੰਜਾਬ ਤਰੱਕੀ ਕਰੂਗਾ। ਪਹਿਲਾਂ ਨਾਲੋਂ ਬਹੁਤ ਨਸ਼ੇ ਵਾਲੇ, ਜਿਵੇਂ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ, ਨਸ਼ਾ ਵੇਚਣ ਵਾਲੇ ਤਸਕਰ ਫੜੇ ਜਾ ਰਹੇ ਨੇ, ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਨੇ ਉਹਨਾਂ ਨੂੰ ਹਸਪੀਟਲਾਂ ਤੱਕ ਪਹੁੰਚਾਇਆ ਜਾ ਰਿਹਾ ਹੈ ਕਿ ਉਹਨਾਂ ਦਾ ਵੀ ਟ੍ਰੀਟਮੈਂਟ ਕਰਵਾਇਆ ਜਾ ਸਕੇ। ਪੰਜਾਬ ਸਰਕਾਰ ਦਿਲੋਂ ਜਾਨ ਨਾਲ ਲੱਗੀ ਹੋਈ ਹੈ, ਤਾਂ ਉਹਨਾਂ ਨੇ ਕੋਈ ਨਸ਼ਾ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਜਿਹੜੀ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਸ਼ਾ ਛੋੜੋ ਮੁਹਿੰਮ ਛੇੜੀ ਹੈ, ਨਸ਼ਾ ਮੁਕਤ ਪੰਜਾਬ ਦੀ, ਤੇ ਉਹ 'ਚ ਬੱਚੇ ਪੂਰਾ ਅੱਜ ਭਾਗ ਲੈ ਰਹੇ ਨੇ ਔਰ ਸਾਨੂੰ ਉਮੀਦ ਹੈ ਕਿ ਬਹੁਤ ਜਲਦੀ ਪੰਜਾਬ 'ਚੋਂ ਨਸ਼ਾ ਖਤਮ ਹੋ ਜੂ। ਸਾਡੀ ਪੁਲਿਸ ਪੂਰੀ ਮੁਸਤੈਦ ਹੈ ਔਰ ਜਿੱਥੇ ਵੀ ਪਤਾ ਚੱਲਦਾ ਨਸ਼ਿਆਂ ਦਾ ਤਾਂ ਉੱਥੇ ਜਾ ਕੇ ਉੱਥੇ ਉਹਨਾਂ ਤੇ ਕਾਰਵਾਈ ਕੀਤੀ ਜਾਂਦੀ ਹੈ। ਬਹੁਤ ਜ਼ਿਆਦਾ ਇਫੈਕਟ ਪੈ ਰਿਹਾ ਹੈ, ਨਸ਼ਾ ਤਸਕਰ ਡਰਨ ਲੱਗ ਗਏ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿੱਥੇ ਵੀ ਜਿਹੜੇ ਨਸ਼ਾ ਵੇਚਣ ਵਾਲੇ ਹੈ ਉਹਨਾਂ ਤੇ ਪੀਲਾ ਪੰਜਾ ਵੀ ਫੇਰਿਆ ਜਾ ਰਿਹਾ, ਉਹਨਾਂ ਦੀਆਂ ਪ੍ਰਾਪਰਟੀਆਂ ਵੀ ਜ਼ਬਤ ਕੀਤੀਆਂ ਜਾ ਰਹੀਆਂ। ਪਹਿਲਾਂ ਉਹਨਾਂ ਨੂੰ ਬਿਲਕੁਲ ਛੂਟ ਸੀ, ਜੋ ਕਰਨਾ ਕਰੋ, ਪਰ ਜਦੋਂ ਪੰਜਾਬ ਸਰਕਾਰ ਨੇ ਸਖਤੀ ਕੀਤੀ ਹੈ, ਬਹੁਤ ਸਾਰੇ ਨਸ਼ਾ ਤਸਕਰ ਤਾਂ ਭੱਜ ਹੀ ਗਏ ਨੇ। ਪੁਲਿਸ ਨੂੰ ਵੀ ਹਦਾਇਤਾਂ ਦਿੱਤੀਆਂ ਗਈਆਂ ਕਿ ਅਸੀਂ ਜਿਹੜਾ ਵਿਚਾਰਾ ਲਿਆ ਕੇ ਥੋੜਾ ਬਹੁਤਾ ਨਸ਼ਾ ਕਰਦਾ ਹੈ, ਉਹਨੂੰ ਨਹੀਂ ਫੜਨਾ, ਜਿਹੜੇ ਮਗਰਮੱਛ ਹੈ, ਜਿਹੜੇ ਲਿਆ ਕੇ ਨਸ਼ਾ ਵੇਚਦੇ ਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਇਸ ਤਹਿਤ ਅਸੀਂ ਪਿੰਡਾਂ ਦੇ ਸਰਪੰਚਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਤੁਹਾਨੂੰ ਪਤਾ ਹੁੰਦਾ ਵੀ ਸਾਡੇ ਪਿੰਡ 'ਚ ਕੌਣ ਨਸ਼ਾ ਵੇਚਦਾ ਹੈ, ਪਿੰਡ ਦੇ ਲੋਕਾਂ ਨੂੰ, ਏਰੀਏ ਦੇ ਲੋਕਾਂ ਨੂੰ ਪਤਾ ਹੁੰਦਾ ਹੈ, ਤੁਸੀਂ ਉਹ ਪੁਲਿਸ ਨੂੰ ਦੱਸੋ। ਜੇ ਕਈ ਲੋਕ ਕਹਿੰਦੇ ਆ ਜੀ ਅਸੀਂ ਪੁਲਿਸ ਨੂੰ ਨਹੀਂ ਦੱਸਦੇ ਵੀ ਸਾਡਾ ਨਾਮ ਸਾਹਮਣੇ ਆਜੂ, ਸਾਨੂੰ ਡਰ ਲੱਗਦਾ ਹੈ। ਮੈਂ ਆਪਣੇ ਵੱਲੋਂ ਵੀ ਅਪੀਲ ਕਰਦੀ ਹਾਂ, ਤੁਸੀਂ ਸਾਨੂੰ ਦੱਸੋ। ਸਾਨੂੰ ਨਹੀਂ ਦੱਸਣਾ ਚਾਹੁੰਦੇ, ਮੇਰੇ ਘਰ ਦੇ ਬਾਹਰ ਇੱਕ ਲੈਟਰ ਬਾਕਸ ਲੱਗਿਆ ਹੈ, ਪੇਪਰ ਤੇ ਲਿਖ ਕੇ ਆਪਦੇ ਪਿੰਡ ਦਾ, ਆਪਦੇ ਏਰੀਏ ਦਾ ਨਾਮ, ਜਿਹੜਾ ਨਸ਼ਾ ਵੇਚਦਾ ਹੈ, ਉਹਦਾ ਨਾਮ ਲਿਖ ਕੇ ਉੱਥੇ ਪਾ ਜਾਓ, ਤੁਹਾਡਾ ਨਾਮ ਬਿਲਕੁਲ ਗੁਪਤ ਹੋਊਗਾ।
ਪਹਿਲਗਾਮ ਦੇ ਵਿੱਚ ਜਿਹੜਾ ਇਹ ਘਟਨਾਕ੍ਰਮ ਹੋਇਆ, ਉਹਦੇ ਬਾਰੇ?
ਹਾਂ, ਉਹਦੇ ਲਈ ਅਸੀਂ ਕੱਲ ਦਾ ਕੈਂਡਲ ਮਾਰਚ ਰੱਖਿਆ ਹੈ। ਬਹੁਤ ਨਿੰਦਨੀय ਹੈ ਜੋ ਹੋਈ ਹੈ ਘਟਨਾ, ਬਹੁਤ ਨਿੰਦਨੀय ਹੈ, ਕਿਉਂਕਿ ਦੇਖੋ, ਕਹਿੰਦੇ ਆ ਜਿਹੜੇ ਆਤੰਕਵਾਦੀ ਹੁੰਦੇ ਨੇ ਉਹਨਾਂ ਦਾ ਕੋਈ ਜਾਤ ਧਰਮ ਨਹੀਂ ਹੁੰਦਾ, ਪਰ ਸਾਨੂੰ ਸਭ ਤੋਂ ਵੱਡਾ ਦੁੱਖ ਇਹ ਹੈ ਵੀ ਉੱਥੇ ਇਹ ਚੈੱਕ ਕਰਕੇ ਕਿ ਕਿਹੜੇ ਹਿੰਦੂ ਹੈ, ਉਹਨਾਂ ਨੂੰ ਮਾਰਿਆ ਗਿਆ ਹੈ। ਮੈਂ ਸਾਡੇ ਪੀਐਮ ਸਾਹਿਬ ਨੂੰ ਵੀ ਅਪੀਲ ਕਰਦੀ ਹਾਂ, ਮੋਦੀ ਜੀ ਨੂੰ, ਜਿਹੜੇ ਕਹਿੰਦੇ ਆ ਵੀ ਭਾਰਤ ਇੱਕ ਹਿੰਦੂ ਰਾਸ਼ਟਰ ਹੈ, ਜੇ ਉੱਥੇ ਹਿੰਦੂ ਸੇਫ ਨਹੀਂ ਹੈ ਤਾਂ ਉਹ ਹਿੰਦੂ ਰਾਸ਼ਟਰ ਕਿੱਥੇ ਹੈ? ਤੇ ਸਾਨੂੰ ਮੋਦੀ ਜੀ ਤੋਂ ਪੂਰੀ ਉਮੀਦ ਹੈ ਕਿ ਇਸ ਦੀ ਜ਼ਰੂਰ ਇਹਦਾ ਬਦਲਾ ਲਿੱਤਾ ਜਾਊਗਾ ਤੇ ਕਾਰਵਾਈ ਹੋਊਗੀ ਜਿਨ੍ਹਾਂ ਲੋਕਾਂ ਨੇ ਇਹ ਅਟੈਕ ਕੀਤਾ ਹੈ। ਤੁਸੀਂ ਦੇਖੋ, ਉਹ 'ਚ ਇੱਕ ਤਾਂ ਵਿਚਾਰੇ 6 ਮਹੀਨੇ 6 ਦਿਨ ਹੋਏ ਸੀ ਜਿਨ੍ਹਾਂ ਦੀ ਸ਼ਾਦੀ ਹੋਈ ਸੀ, ਉਹਨਾਂ ਬੱਚਿਆਂ ਤੇ ਕੀ ਮਨ ਤੇ ਗੁਜ਼ਰੂਗੀ। ਤਾਂ ਜਿੰਨਾ ਚਿਰ ਉਹਨਾਂ ਨੂੰ ਸਜ਼ਾ ਨਹੀਂ ਮਿਲੂਗੀ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੂਗੀ। ਇਸ ਤੇ ਕਾਰਵਾਈ ਹੋਣੀ ਚਾਹੀਦੀ ਹੈ ਔਰ ਕਾਰਵਾਈ ਵੀ ਇਦਾਂ ਦੀ ਹੋਣੀ ਚਾਹੀਦੀ ਹੈ ਕਿ ਬਾਅਦ ਵਿੱਚ ਵੀ ਕੋਈ ਹਿੰਮਤ ਨਾ ਕਰ ਸਕੇ ਇਦਾਂ ਦੀ ਘਟਨਾ ਕਰਨ ਦੀ।
ਮੈਂ ਅੱਜ ਨਸ਼ਿਆਂ ਬਾਰੇ ਹੀ ਦੱਸਣਾ ਚਾਹੁੰਦੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਪੰਜਾਬ 'ਚ ਕਿੰਨਾ ਬੁਰਾ ਹਾਲ ਹੈ ਨਸ਼ਿਆਂ ਨੂੰ ਲੈ ਕੇ। ਮੈਂ ਇਹੀ ਬੇਨਤੀ ਕਰਦੀ ਹਾਂ ਕਿ ਨਸ਼ਿਆਂ ਨੂੰ ਵੱਧ ਤੋਂ ਵੱਧ ਕੀ ਘਟਾਇਆ ਜਾਵੇ, ਬੰਦਿਆਂ ਨੂੰ ਜਾਗਰੂਕ ਕੀਤਾ ਜਾਵੇ। ਅੱਜ ਕੱਲ੍ਹ ਦੇ ਜਿਹੜੀ ਯੁਵਾ ਪੀੜ੍ਹੀ ਹੈ, ਉਹ ਬਹੁਤ ਜ਼ਿਆਦਾ ਨਸ਼ੇ ਦੇ ਵਿੱਚ ਲੱਗ ਰਹੀ ਹੈ, ਫੈਸ਼ਨ ਕਰਕੇ ਜਾਂ ਡੀਮੋਟੀਵੇਟ ਹੋ ਕੇ। ਮੈਂ ਚਾਹੁੰਦੀ ਹਾਂ ਕਿ ਉਹਨਾਂ ਨੂੰ ਸਮਝਾਇਆ ਜਾਵੇ, ਉਹਨਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਉਹ ਨਸ਼ਿਆਂ ਦੇ ਵੱਲ ਨਾ ਜਾਣ। ਨਸ਼ਾ ਸਭ ਨੂੰ ਬਰਬਾਦ ਕਰ ਦਿੰਦਾ ਹੈ।
ਤੇ ਤੁਸੀਂ ਪੁੱਤ ਇੱਥੇ ਆਏ ਹੋ, ਤੁਸੀਂ ਆਪਣੇ ਪਿੰਡ ਜਾ ਕੇ ਆਪਣੇ ਪਰਿਵਾਰ ਮੈਂਬਰਾਂ ਨੂੰ ਕੀ ਸੁਨੇਹਾ ਦਿਓਗੇ?
ਮੈਂ ਸਰ, ਮੇਰੇ ਘਰ 'ਚ ਕੋਈ ਵੀ ਨਸ਼ਾ ਨਹੀਂ ਕਰਦਾ ਤੇ ਅਸੀਂ ਨਾਲ ਦੇ ਆਪਣੇ ਪੜੋਸੀਆਂ ਨੂੰ ਵੀ ਇਹੀ ਕਹਿੰਦੇ ਆ ਕਿ ਉਹ ਨਸ਼ਾ ਬੰਦ ਕਰ ਦੇਣ।
ਤੁਹਾਡੇ ਨਾਲ ਦੇ ਜਿਹੜੇ ਹੋਰ ਪਿੰਡਾਂ ਤੋਂ ਬੱਚੇ ਆਉਂਦੇ ਆ ਨਾ, ਉਹ ਵੀ ਕੋਈ ਨਾ ਕੋਈ ਨਸ਼ਾ ਕਰਦੇ ਆ, ਨਹੀਂ ਕਰਦੇ, ਤੁਸੀਂ ਉਹਨਾਂ ਨੂੰ ਜਾਗਰੂਕ ਕਰੋਗੇ?
ਹਾਂਜੀ। ਹਾਂਜੀ।
ਤੁਹਾਨੂੰ ਪਤਾ ਸੀਗਾ ਕਿ ਨਸ਼ਾ ਜਿਹੜਾ ਜ਼ਿੰਦਗੀ ਨੂੰ ਬਰਬਾਦ ਕਰ ਦਿੰਦਾ?
ਹਾਂਜੀ।
ਤੁਸੀਂ ਇਸ ਤਰ੍ਹਾਂ ਦੇ ਮਾਟੋ ਫਿਰ ਪਿੰਡਾਂ ਦੇ ਵਿੱਚ ਜਾ ਕੇ ਚਿਪਕਾਓਗੇ ਕਿ ਹੱਥ ਫੜੇ ਹੋਏ ਆ ਇਹ?
ਚਿਪਕਾਵਾਂਗੇ ਸਰ। ਮੈਂ ਤੇ ਮੇਰੇ ਪਾਪਾ ਸਰ ਬਹੁਤ ਇਹ ਨਸ਼ਿਆਂ ਬਾਰੇ ਦੱਸਦੇ ਆ। ਉਹਨਾਂ ਨੇ ਇੱਕ ਦੋ ਲੈਕਚਰਸ ਵੀ ਅਟੈਂਡ ਕੀਤੇ ਆ ਪਿੰਡ ਦੇ ਵਿੱਚ।
ਕੀ ਤੁਹਾਡੇ ਪਿੰਡਾਂ ਵਿੱਚ ਪਾਪਾ ਕੀ ਕਰਦੇ ਆ?
ਡਾਕਟਰ ਹੈ ਸਰ।
ਅੱਛਾ, ਉਹ ਦਵਾਈਆਂ ਦਵੂਈਆਂ ਦਾ ਕੰਮ ਵੀ ਕਰਦੇ ਹੋ?
ਹਾਂਜੀ।
ਤੇ ਪੁੱਤਰ, ਸਾਰੇ ਸਕੂਲ ਜਿਹੜੇ ਦੇਸ਼ ਦੇ ਬੱਚੇ ਹੈਗੇ ਆ, ਉਹਨਾਂ ਕੀ ਸੁਨੇਹਾ ਦੇਣਾ ਚਾਹ ਰਹੇ ਹੋ?
ਹਾਂਜੀ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਉਹ ਨਸ਼ਿਆਂ ਤੋਂ ਹਟ ਕੇ ਆਪਣੇ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰਨ ਤੇ ਉਹ ਜਿਹੜੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਆ, ਉਸ ਦੇ ਵਿੱਚ ਜੀ ਤੋੜ ਮਿਹਨਤ ਕਰਨ ਤੇ ਉਸ ਐਗਜ਼ਾਮ ਨੂੰ ਕਰੈਕ ਕਰਨ।
ਚਲੋ, ਕਿਹੜਾ ਬੇਟਾ ਇਹ?
ਮੇਰੇ ਪਾਸ ਸਰ ਨਾਨ ਮੈਡੀਕਲ ਹੈ।
ਮਤਲਬ ਇੰਜੀਨੀਅਰ ਬਣਨ ਦਾ ਜਨੂੰਨ ਜਾਂ ਸੁਪਨਾ?
ਨਹੀਂ ਸਰ, ਮੈਂ ਆਰਮੀ 'ਚ ਜਾਣਾ, ਆਰਮੀ 'ਚ।
ਵੈਰੀ ਗੁੱਡ। ਪੁੱਤਰ, ਪੰਜਾਬ ਇਹ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਹੈ, ਬਹੁਤ ਨਾਂ ਚਮਕਾ ਰਹੇ, ਤੁਸੀਂ ਸਰਕਾਰੀ ਸਕੂਲ ਦਾ ਨਾਂ ਚਮਕਾਓਗੇ?
ਹਾਂਜੀ। ਹਾਂਜੀ।
ਬੇਨਤੀ ਹੈ, ਅੱਜ ਸਾਡੇ ਪੰਜਾਬ ਵਿੱਚ ਅਸੀਂ ਇੱਥੇ ਤਾਂ ਇਕੱਠੇ ਹੋਏ ਹਾਂ ਕਿ ਸਾਡਾ ਪੰਜਾਬ ਨਸ਼ਿਆਂ ਤੋਂ ਮੁਕਤ ਰਹਿ ਸਕੇ। ਅਸੀਂ ਇੱਥੇ ਪੂਰੀ ਰੈਲੀ ਕਢਵਾਈ ਹੈ ਤਾਂ ਕਿ ਸਾਡੇ ਸਾਰੇ ਸਕੂਲ ਆਏ ਨੇ ਕਿ ਅਸੀਂ ਆਪਣੇ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਵਾ ਸਕੀਏ। ਤਾਂ ਅਸੀਂ ਕਹਿਣਾ ਚਾਹੁੰਦੇ ਹਾਂ, ਆਓ ਮਿਲ ਕਰ ਅਭਿਆਨ ਚਲਾਈਏ, ਨਸ਼ਾ ਮੁਕਤ ਪੰਜਾਬ ਬਣਾਈਏ।
ਬੇਟਾ, ਤੁਸੀਂ ਆਪਣੇ ਘਰੇ ਜਾ ਕੇ ਕੀ ਸੁਨੇਹਾ ਦਿਓਗੇ ਫਿਰ ਆਪਣੇ ਪਰਿਵਾਰਕ ਮੈਂਬਰਾਂ ਨੂੰ?
ਕਿ ਕੋਈ ਵੀ ਨਸ਼ਾ ਨਾ ਕਰੇ। ਨਸ਼ਿਆਂ ਨਾਲ ਸਾਡੀ ਲਾਈਫ ਬਰਬਾਦ ਹੋ ਸਕਦੀ ਹੈ, ਸਾਡੇ ਆਸ ਪੜੋਸ, ਸਾਡੇ ਇਨਵਾਇਰਮੈਂਟ 'ਚ ਬੁਰਾ ਫਰਕ ਪੈ ਰਿਹਾ ਤੇ ਇਸ ਕਰਕੇ ਅਸੀਂ ਐਵੇਂ ਦਾ ਨਹੀਂ ਹੋਣ ਦੇ। ਇਸ ਕਰਕੇ ਅੱਜ ਅਸੀਂ ਐਵੇਂ ਰੈਲੀ ਕੱਢਣ ਆਏ ਹਾਂ, ਚਾਰਟਸ ਬਣਾਏ ਨੇ ਤੇ ਸਾਰੇ ਸਕੂਲ ਦੇ ਬੱਚੇ ਇੱਥੇ ਇਕੱਠੇ ਹੋਏ ਨੇ।
ਤੈਨੂੰ ਪੁੱਤਰ ਪਤਾ ਹੀ ਬੱਚੇ ਜਿਹੜੇ ਨਸ਼ੇ ਹੈਗੇ ਆ ਤੇ ਜ਼ਿੰਦਗੀ ਦਾ ਨਾਸ਼ ਕਰ ਦਿੰਦੇ ਆ।
ਹਾਂਜੀ, ਨਸ਼ੇ ਬਹੁਤ ਬੁਰੀ ਚੀਜ਼ ਹੈ, ਪੂਰੀ ਆਪਣੀ ਜ਼ਿੰਦਗੀ ਨੂੰ ਖਰਾਬ ਕਰ ਦਿੰਦੇ ਨੇ, ਪੂਰੀ ਆਪਣੀ ਜ਼ਿੰਦਗੀ ਖਰਾਬ ਕਰਕੇ ਰੱਖ ਸਕਦੇ ਹਨ। ਤਾਂ ਕਿ ਅੱਜ ਅਸੀਂ ਤਾਂ ਬੱਚੇ ਇਕੱਠੇ ਹੋਏ ਹਾਂ ਕਿ ਬੱਚੇ ਸਾਰੇ ਇਹ ਗੱਲ ਸਾਡੀ ਸੁਣਨ ਸਕਣ ਤੇ ਸਾਡਾ ਜਿਹੜਾ ਨਸ਼ਾ ਹੈ ਉਹ ਛੱਡ ਸਕਣ।
ਬੇਟੇ, ਜਿਹੜੇ ਤੁਹਾਡੇ ਸਕੂਲ ਦੇ ਬਾਕੀ ਬੱਚੇ ਹੈ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦਿਓਗੇ ਜਾ ਕੇ?
ਹਾਂਜੀ, ਉਹਨਾਂ ਨੂੰ ਅਸੀਂ ਇਹ ਸੰਦੇਸ਼ ਦੇਵਾਂਗੇ ਕਿ ਨਸ਼ਾ ਨਾ ਕਰੋ, ਨਸ਼ਾ ਬਹੁਤ ਬੁਰੀ ਚੀਜ਼ ਹੈ। ਨਸ਼ੇ ਨਾਲ ਸਾਰਿਆਂ ਦੇ ਘਰ ਖਰਾਬ ਹੋ ਸਕਦੇ ਨੇ, ਸਾਡੀ ਜ਼ਿੰਦਗੀ ਖਰਾਬ ਹੋ ਸਕਦੀ ਹੈ। ਨਸ਼ਿਆਂ ਨਾਲ ਸਾਰਿਆਂ ਦੀ ਲਾਈਫ ਤੇ ਬੁਰਾ ਪ੍ਰਭਾਵ ਪੈ ਰਿਹਾ, ਸਾਡਾ ਇਨਵਾਇਰਨਮੈਂਟ ਖਰਾਬ ਹੋ ਰਿਹਾ ਹੈ, ਸਾਡੀ ਜ਼ਿੰਦਗੀ ਵੀ ਖਰਾਬ ਹੋ ਸਕਦੀ ਹੈ ਜੀ।
ਅੱਜ ਅਸੀਂ ਇੱਥੇ ਮਾਨਯੋਗ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਇੱਥੇ ਇੱਕ ਰੈਲੀ ਕੱਢੀ ਹੈ, ਜਿਹਦੇ ਵਿੱਚ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਸ਼ਮੂਲੀਅਤ ਕੀਤੀ ਹੈ। ਇਹਨੂੰ ਭਰਵਾਂ ਹੁੰਗਾਰਾ ਮਿਲਿਆ। ਮੈਂ ਆਮ ਪਬਲਿਕ ਨੂੰ ਵੀ ਅਪੀਲ ਕਰਦਾ ਹਾਂ ਕਿ ਆਪਾਂ ਇਸ ਮੁਹਿੰਮ ਦੇ ਵਿੱਚ ਹਿੱਸਾ ਪਾਈਏ ਤੇ ਪੰਜਾਬ ਸਰਕਾਰ ਦੇ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਹਿੱਸਾ ਪਾਉਂਦੇ ਹੋਏ ਪੰਜਾਬ ਨੂੰ ਨਸ਼ਾ ਮੁਕਤ ਕਰੀਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।